ਚੋਰਾਂ ਨੂੰ ਫੜਨ ਵਾਲਾ ਹੀ ਨਿਕਲਿਆ ਚੋਰ। ਲੁਧਿਆਣਾ ਜੀਆਰਪੀ ਨੇ ਪੁਲਿਸ ਕਾਂਸਟੇਬਲ ਨੂੰ ਮਹਿਲਾ ਦਾ ਪਰਸ ਚੋਰੀ ਕਰਨ ਤੇ ਕੀਤਾ ਗ੍ਰਿਫਤਾਰ। ਇਸ ਆਰੋਪੀ ਦੀ ਪਹਿਚਾਣ ਦੱਸ ਦਈਏ ਕਿ ਬਠਿੰਡਾ ਦੇ ਰਾਮਪੁਰ ਫੂਲਾ ਦੇ ਰਹਿਣ ਵਾਲੇ ਕੁਲਵਿੰਦਰ ਸਿੰਘ ਵਜੋਂ ਹੋਈ ਹੈ, ਜੋ ਕਿ ਰੇਲਵੇ ਪਲੇਟਫਾਰਮ ਤੇ ਦੱਸ ਦਈਏ ਕਿ ਇਸ ਦੀ ਡਿਊਟੀ ਸੀ ਤੇ ਸ਼ਾਮ ਅੱਠ ਵਜੇ ਤੋਂ ਲੈ ਕੇ ਸਵੇਰ ਦੇ ਅੱਠ ਵਜੇ ਤੱਕ ਇਸ ਦੀ ਪਲੇਟਫਾਰਮ ਤੇ ਡਿਊਟੀ ਲੱਗੀ ਹੋਈ ਸੀ, ਪਰ ਡਿਊਟੀ ਦੀ ਬਜਾਏ ਇਹ ਕਾਂਸਟੇਬਲ ਟ੍ਰੇਨ ਦੇ ਵਿੱਚ ਚੜ ਜਾਂਦਾ ਹੈ। ਤਾਂ ਜਦੋਂ ਲੋਕ ਸੁੱਤੇ ਹੁੰਦੇ ਨੇ ਤਾਂ ਇਸ ਦਾ ਫਾਇਦਾ ਇਸ ਕਾਂਸਟੇਬਲ ਦੇ ਵੱਲੋਂ ਚੁੱਕਿਆ ਜਾਂਦਾ ਹੈ। ਕੁਲਵਿੰਦਰ ਸਿੰਘ ਜੋ ਹੈ, ਇਸ ਦੀ ਪਹਿਚਾਣ ਹੋਈ ਹੈ। ਦੱਸ ਦਈਏ ਕਿ ਇਸ ਦੇ ਵੱਲੋਂ ਮਹਿਲਾ ਦਾ ਪਰਸ ਜੋ ਹੈ ਉਹ ਟ੍ਰੇਨ ਦੇ ਵਿੱਚ ਚੋਰੀ ਕਰ ਲਿਆ ਜਾਂਦਾ ਹੈ। ਜਦੋਂ ਮਹਿਲਾ ਨੂੰ ਪਤਾ ਲੱਗਦਾ ਹੈ ਕਿ ਉਸ ਦਾ ਪਰਸ ਚੋਰੀ ਹੋ ਗਿਆ ਹੈ ਤਾਂ ਲੋਕ ਜੋ ਨੇ ਉਹ ਇਕੱਠਾ ਹੁੰਦੇ ਨੇ, ਜਿਸ ਤੋਂ ਬਾਅਦ ਇਸ ਇਸ ਪੁਲਿਸ ਕਾਂਸਟੇਬਲ ਨੂੰ ਦੱਸ ਦਈਏ ਕਿ ਲੋਕਾਂ ਦੇ ਵੱਲੋਂ ਕਾਬੂ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਜੀਆਰਪੀ ਦੇ ਹਵਾਲੇ ਜੋ ਹੈ ਉਹ ਇਸ ਕਾਂਸਟੇਬਲ ਨੂੰ ਕਰ ਦਿੱਤਾ ਗਿਆ ਹੈ। ਬਠਿੰਡਾ ਦੇ ਰਾਮਪੁਰ ਫੂਲਾ ਦਾ ਰਹਿਣ ਵਾਲਾ ਕੁਲਵਿੰਦਰ ਸਿੰਘ, ਦੱਸ ਦਈਏ ਕਿ ਇਸ ਨੂੰ ਇਸ ਦੇ ਪਿਤਾ ਦੀ ਨੌਕਰੀ ਮਿਲੀ ਸੀ, ਜਿਸ ਤੋਂ ਬਾਅਦ ਇਹ ਪਿਤਾ ਦੀ ਜਗ੍ਹਾ ਤੇ ਆਪਣੀ ਜੋ ਹੈ ਉਹ ਨੌਕਰੀ ਕਰ ਰਿਹਾ ਸੀ। ਤਾਂ ਲੁਧਿਆਣਾ ਦੇ ਵਿੱਚ ਜੀਆਰਪੀ ਪੁਲਿਸ ਨੇ ਜੋ ਹੈ ਉਹ ਇਸ ਪੁਲਿਸ ਕਾਂਸਟੇਬਲ ਨੂੰ ਗ੍ਰਿਫਤਾਰ ਕੀਤਾ ਹੈ। ਇਸ ਤੇ ਆਰੋਪ ਨੇ ਕਿ ਇਸ ਨੇ ਮਹਿਲਾ ਦਾ ਪਰਸ ਜੋ ਹੈ ਉਹ ਚੋਰੀ ਕੀਤਾ ਹੈ। ਉੱਥੇ ਹੀ ਹੁਣ ਪੁਲਿਸ ਅਗਲੀ ਕਾਰਵਾਈ ਕਰੇਗੀ ਇਸ ਕਾਂਸਟੇਬਲ ਦੇ ਖਿਲਾਫ ਤੇ ਦੱਸ ਦਈਏ ਕਿ ਇਸ ਨੂੰ ਜੋ ਹੈ ਅਦਾਲਤ ਦੇ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਵੀ ਜੋ ਹੈ ਉਹ ਪੁਲਿਸ ਦੇ ਵੱਲੋਂ ਲਿਆ ਜਾਵੇਗਾ। ਤਾਂ ਵੱਡੀ ਖਬਰ ਲੁਧਿਆਣਾ ਤੋਂ, ਜਿੱਥੇ ਚੋਰੀ ਦੇ ਆਰੋਪਾਂ ਤਹਿਤ, ਇੱਕ ਪਰਸ ਚੋਰੀ ਕਰਨ ਦੇ ਆਰੋਪਾਂ ਤਹਿਤ ਜੋ ਹੈ ਉਹ ਕਾਂਸਟੇਬਲ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਬਠਿੰਡਾ ਦੇ ਰਾਮਪੁਰ ਫੂਲਾ ਦਾ ਰਹਿਣ ਵਾਲਾ ਕੁਲਵਿੰਦਰ ਸਿੰਘ।